ਹਾਂਜੀ ਦੋਸਤੋ, ਸਵਾਗਤ ਹੈ ਜੀ ਸਾਡੇ animalfarming ਦੇ ਪੇਜ ਉੱਤੇ। ਆਸ ਕਰਦੇ ਹਾਂ ਜੀ ਸਾਰੇ ਕਿਸਾਨ ਭਰਾ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜਿਵੇਂ ਬਾਈ ਤੁਸੀਂ ਇਹ ਮੱਝਾਂ ਦੇਖਦੇ ਹੋ ਤਾਂ ਇਹ ਖੁੱਲੇ ਵਾਤਾਵਰਨ ਦੇ ਵਿੱਚ ਰਹਿੰਦੀਆਂ ਨੇ, ਮਤਲਬ ਇਹ ਸ਼ਾਮ ਨੂੰ ਬਾਈ ਘਰੇ ਲੈ ਜਾਂਦੇ ਨੇ ਤੇ ਸਵੇਰੇ ਇਹਨਾਂ ਨੂੰ ਲੈ ਕੇ ਬਾਹਰ ਆ ਜਾਂਦੇ ਨੇ। ਤਾਂ ਇਹ ਨੈਚੁਰਲ ਤਰੀਕੇ ਦੇ ਨਾਲ ਇਹ ਖਾਂਦੀਆਂ ਨੇ, ਨੈਚੁਰਲ ਤਰੀਕੇ ਦੇ ਨਾਲ ਜਿਹੜਾ ਵਾਤਾਵਰਨ ਹੈ ਉਹਨੂੰ ਬਤੀਤ ਕਰਦੀਆਂ ਨੇ। ਤੇ ਬਾਈ ਵੀਡੀਓ ਬਣਾਉਣ ਦਾ ਖਾਸ ਮਕਸਦ ਕੀ ਹੈ, ਤੁਸੀਂ ਬਾਈ ਪੂਰੀ ਵੀਡੀਓ ਨੂੰ ਦੇਖਿਓ ਤਾਂ ਤੁਹਾਨੂੰ ਪ੍ਰੋਪਰ ਜਿਹੜੀ ਨੌਲੇਜ ਦੇਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਜਿਹੜੀ ਖੁੱਲਾ ਪਸ਼ੂ ਰਹਿੰਦਾ ਤੇ ਜਿਹੜਾ ਆਪਾਂ 24 ਘੰਟੇ ਉਹਨੂੰ ਬੰਨ੍ਹ ਕੇ ਰੱਖਦੇ ਹਾਂ, ਉਹਨਾਂ ਦੇ ਵਿੱਚ ਕੀ ਅੰਤਰ ਹੈ। ਤਾਂ ਬਾਈ ਮੇਨ ਗੱਲ ਇਹ ਹੈ ਵੀ ਜਦੋਂ ਆਪਾਂ ਪਸ਼ੂ ਨੂੰ ਖੁੱਲਾ ਰੱਖਦੇ ਹਾਂ ਤਾਂ ਜਿਹੜੀ ਇਹਨਾਂ ਦੀ ਪ੍ਰੈਕਟਿਸ ਹੈ, ਐਕਸਰਸਾਈਜ਼ ਹੈ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੀ ਬੱਚੇਦਾਨੀ ਦਾ ਵਿਕਾਸ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ ਇਹ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਖੁੱਲਾ ਛੱਡਦੇ ਹਾਂ ਤਾਂ ਇਹ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੱਖ ਨੇ ਉਹ ਖਾਂਦੀਆਂ ਨੇ ਤੇ ਇਹਨਾਂ ਦੀ ਐਕਸਰਸਾਈਜ਼ ਬਹੁਤ ਜ਼ਿਆਦਾ ਹੁੰਦੀ ਹੈ। ਇੱਕ ਤਾਂ ਇਹਨਾਂ ਨੂੰ ਬਿਮਾਰੀ ਘੱਟ ਆਊਗੀ, ਦੂਜਾ ਨੰਬਰ ਇਹਨਾਂ ਨੂੰ ਗੱਭਣ ਰਹਿਣ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ, ਕਿਉਂਕਿ ਜਿਹੜਾ ਪਸ਼ੂ ਜ਼ਿਆਦਾ ਖੁੱਲੇ ਦੇ ਵਿੱਚ ਰਹਿੰਦਾ, ਬਾਹਰ ਆਪਾਂ ਚਰਾਉਣ ਵਾਸਤੇ ਲੈ ਕੇ ਜਾਂਦੇ ਹਾਂ, ਉਹਨੂੰ ਗੱਭਣ ਦੇ ਰਹਿਣ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਘੱਟ ਆਉਂਦੀ ਹੈ। ਜਿਵੇਂ ਆਪਾਂ ਬਈ ਖੁੱਲੇ ਮਤਲਬ ਘਰੇ ਪਸ਼ੂ ਬੰਨ੍ਹ ਕੇ ਰੱਖਦੇ ਹਾਂ ਤਾਂ ਉਹਨਾਂ ਨੂੰ ਆਪਾਂ ਜਦੋਂ ਨੀਰਾ ਚਾਰਾ ਪੱਠੇ ਦੇਣੇ ਨੇ ਉਹ ਆਪਾਂ ਆਪਦੇ ਹਿਸਾਬ ਨਾਲ ਦੇਵਾਂਗੇ। ਮਤਲਬ 2 ਵਜੇ ਪਾਉਣੇ ਆ ਜਾਂ 3 ਵਜੇ ਪਾਉਣੇ, ਉਦੋਂ ਉਹਨਾਂ ਨੂੰ ਪੱਠਿਆਂ ਦੇ ਉੱਤੇ ਬੰਨ੍ਹਦੇ ਹਾਂ। ਪਾਣੀ ਵੀ ਆਪਾਂ ਆਪਦੇ ਹਿਸਾਬ ਨਾਲ ਦੇਣਾ, ਪੱਠੇ ਵੀ ਜਿਹੜੇ ਆਪਦੇ ਹਿਸਾਬ ਨਾਲ ਦੇਣੇ ਨੇ। ਇੱਥੇ ਜਿਹੜੇ ਖੁੱਲੇ ਰਹਿੰਦੇ ਨੇ ਪਸ਼ੂ, ਉਹ ਪੱਠੇ ਵੀ ਆਪਦੇ ਹਿਸਾਬ ਨਾਲ ਖਾਣਗੇ, ਚਰਨਗੇ ਤੇ ਜਿਹੜਾ ਪਾਣੀ ਹੈ ਉਹ ਵੀ ਆਪਦੇ ਹਿਸਾਬ ਨਾਲ ਪੀਣਗੇ। ਤਾਂ ਬਾਈ ਇਹ ਗੱਲਾਂ ਜਿਹੜੀਆਂ ਬਹੁਤ ਜ਼ਿਆਦਾ ਮੈਟਰ ਕਰਦੀਆਂ ਨੇ, ਕਿਉਂਕਿ ਜਦੋਂ ਇਹ ਐਕਸਰਸਾਈਜ਼ ਬਾਹਰ ਕਰਨ ਜਾਂਦੀਆਂ ਨੇ ਤਾਂ ਇਹਨਾਂ ਨੂੰ ਬਿਮਾਰੀਆਂ ਵੀ ਬਹੁਤ ਘੱਟ ਆਉਣਗੀਆਂ, ਥਣਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਵੀ ਬਹੁਤ ਘੱਟ ਆਉਂਦੀਆਂ ਨੇ, ਕਿਉਂਕਿ ਇਹ ਇੰਨੀ ਇਹਨਾਂ ਦੀ ਐਕਸਰਸਾਈਜ਼ ਹੋ ਜਾਂਦੀ ਹੈ ਵੀ ਇਹਨਾਂ ਨੂੰ ਬਿਮਾਰੀਆਂ ਜਿਹੜੀਆਂ ਬਹੁਤ ਘੱਟ ਲੱਗਦੀਆਂ ਨੇ। ਕਿਉਂਕਿ ਜਿਹੜੇ ਪਸ਼ੂ ਦੂਜੇ ਮੁਕਾਬਲੇ ਕਿੱਲਿਆਂ ਤੇ ਬੰਨੇ ਰਹਿੰਦੇ ਨੇ, ਉਹਨਾਂ ਦੀ ਐਕਸਰਸਾਈਜ਼ ਨਹੀਂ ਹੁੰਦੀ, ਕਦੇ ਉਹਨਾਂ ਦਾ ਥਣ ਖੜ ਗਿਆ, ਕਦੇ ਕੋਈ ਦਿੱਕਤ ਹੈ ਉਹਨਾਂ ਨੂੰ, ਕਦੇ ਕੋਈ ਸਮੱਸਿਆ। ਇਹ ਸਾਰੇ ਭਰਾਵਾਂ ਨੂੰ ਪਤਾ ਹੈ ਵੀ ਜਿਹੜੇ ਪਸ਼ੂ ਖੁੱਲੇ ਦੇ ਵਿੱਚ ਰਹਿੰਦੇ ਨੇ, ਜ਼ਿਆਦਾ ਉਹ ਤੋਰਾ ਫੇਰਾ ਕਰਦੇ ਨੇ, ਤਾਂ ਬਾਈ ਉਹਨਾਂ ਨੂੰ ਜਿਹੜੇ ਕਿੱਲਿਆਂ ਦੇ ਘਰੇ ਬੰਨੇ ਪਸ਼ੂ ਨੇ ਉਹਨਾਂ ਦੇ ਮੁਕਾਬਲੇ ਜਿਹੜੀ ਬਿਮਾਰੀ ਹੈ ਉਹ ਬਹੁਤ ਘੱਟ ਆਉਂਦੀ ਹੈ। ਮੇਨ ਗੱਲ ਦਾ ਰੌਲਾ ਕੀ ਹੈ ਜੀ, ਆਪਾਂ ਨੂੰ ਪ੍ਰੈਗਨੈਂਸੀ ਪਸ਼ੂ ਨੇ ਜਿਹੜੇ ਉਹ ਘੱਟ ਹੁੰਦੇ ਨੇ, ਮਤਲਬ ਜਿਹੜੇ ਆਪਣੇ ਕਿੱਲਿਆਂ ਦੇ ਪਸ਼ੂ ਖੜੇ ਨੇ ਉਹ ਗੱਭਣ ਬਹੁਤ ਘੱਟ ਹੁੰਦੇ ਨੇ। ਜੇਕਰ ਉਹਨਾਂ ਪਸ਼ੂਆਂ ਨੂੰ ਡੇਲੀ ਗੇੜਾ ਦਵਾਇਆ ਜਾਵੇ, ਮਤਲਬ ਤੋਰਾ ਫੇਰਾ ਕਰਾਇਆ ਜਾਵੇ, ਤਾਂ ਜਿਹੜੀ 80% ਦਿੱਕਤ ਹੈ ਉਹ ਘਟ ਜੂਗੀ, ਕਿਉਂਕਿ ਐਕਸਰਸਾਈਜ਼ ਦੇ ਨਾਲ ਇੰਨਾ ਜ਼ਿਆਦਾ ਫਾਇਦਾ ਹੋ ਜਾਂਦਾ ਵੀ ਮਤਲਬ ਆਪਾਂ ਸੋਚ ਨਹੀਂ ਸਕਦੇ। ਜ਼ਿਆਦਾ ਅੱਜ ਕੱਲ੍ਹ ਜਿਹੜੀ ਸਮੱਸਿਆ ਉਹ ਰਿਪੀਟ ਬਰੀਡਿੰਗ ਦੀ ਮਤਲਬ ਆਉਂਦੀ ਹੈ। ਇਹ ਚੀਜ਼ਾਂ ਨਾਲ ਰਿਪੀਟ ਬਰੀਡਿੰਗ ਮਤਲਬ ਹੁੰਦੀ ਨਹੀਂ ਹੈਗੀ। ਤਾਂ ਕਰਕੇ ਬਾਈ ਆਪਣੇ ਜਿਹੜੇ ਪਸ਼ੂ ਨੇ, ਜਿੰਨੀ ਵੀ ਜਿਹਦੇ ਕੋਲੇ ਜਿੰਨੀ ਕੁ ਜਗ੍ਹਾ ਹੈ, ਉਨਾ ਕੁ ਉਹਨਾਂ ਨੂੰ ਖੁੱਲਾ ਛੱਡਣ ਦਾ ਜ਼ਰੂਰ ਤੁਸੀਂ ਬਾਈ ਇੰਤਜ਼ਾਮ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਖੁੱਲੇ ਛੱਡਦੇ ਹਾਂ ਪਸ਼ੂ ਤਾਂ ਉਹਨਾਂ ਦੀ ਜਿਹੜੀ ਬਾਡੀ ਬਣਤਰ ਦਾ ਮੰਨ ਲਾ ਡਿਫਰੈਂਸ ਹੈ ਦੂਜੇ ਪਸ਼ੂਆਂ ਨਾਲੋਂ, ਉਹ ਵੀ ਬਹੁਤ ਜ਼ਿਆਦਾ ਹੁੰਦਾ। ਤਾਂ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।